ਆਪਣੀ ਵੀਡੀਓ ਨਾਲ ਜੁੜੇ ਹੋਏ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਟਾਈਮ ਖੜੇ ਆਪਾਂ ਲੌਂਗੋਵਾਲਾ। ਲੌਂਗੋਵਾਲਾ ਤੋਂ ਆਪਾਂ ਚੱਲੇ ਹਾਂ ਹੁਣ ਸਮ ਲਈ, ਤੇ ਸਮ ਹੈਗਾ ਤਕਰੀਬਨ 111 ਤੋਂ 12 ਕਿਲੋਮੀਟਰ ਦੇ ਆਸ-ਪਾਸ। ਤੇ ਸਮ ਦੇ ਵਿੱਚ ਜਿਹੜਾ ਵੀ ਮਤਲਬ ਪ੍ਰੋਗਰਾਮ ਹੁੰਦਾ, ਐਕਟੀਵਿਟੀ ਵਗੈਰਾ ਹੁੰਦੀ ਹੈ ਨਾ ਡੇਜ਼ਰਟ ਕੈਂਪ ਦੇ ਵਿੱਚ, ਉਹ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ ਤੇ ਐਕਸਪਲੋਰ ਕਰਾਂਗੇ ਕਿਵੇਂ ਕਿਵੇਂ ਦਾ ਪ੍ਰੋਗਰਾਮ ਹੁੰਦਾ, ਉਹ ਸਾਰਾ ਦੇਖਾਂਗੇ ਆਪਾਂ। ਤੇ ਇਸ ਟਾਈਮ ਤਕਰੀਬਨ 2:30 ਵਜੇ ਦਾ ਟਾਈਮ ਹੋ ਚੁੱਕਿਆ ਤੇ ਵਾਟ ਕਾਫੀ ਲੰਬੀ ਆ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵਾਲਾ ਵਿਊ ਦੇਖਦੇ ਜਾਗੇ। ਚਾਰੇ ਪਾਸੇ ਵੀਰਾਨ ਪਿਆ ਸਾਰਾ ਏਰੀਆ, ਤੇ ਏਰੀਏ ਦੇ ਵਿੱਚ ਆਪਾਂ ਨੂੰ ਕੁਛ ਕੁ ਘਰ ਦੇਖਣ ਨੂੰ ਮਿਲਦੇ ਨੇ ਜਿੱਥੇ ਲੋਕ ਵੱਸਦੇ ਨੇ। ਉਹ ਤੱਕ ਆਹ ਘਰ ਨੇ ਸਾਰੇ, ਤੇ ਇਕੱਲੇ ਇਕੱਲੇ ਕਮਰੇ ਜਿਹੇ ਨੇ ਬਸ ਇੱਕ ਤਰ੍ਹਾਂ ਦੇ, ਤੇ ਝੋਪੜੀਆਂ ਬਣਾਈਆਂ ਹੋਈਆਂ ਨੇ। ਤੇ ਆਹ ਗੋਲਡਨ ਪੱਥਰ ਪਿਆ ਸਾਹਮਣੇ ਆਹ ਵਾਲਾ, ਤੇ ਬੱਚੇ ਖੇਡੀ ਜਾਂਦੇ ਨੇ, ਪਸ਼ੂ ਬੰਨੇ ਹੋਏ ਨੇ, ਉਹ ਗਾਂ ਵਿਚਾਰੀ ਇੱਥੇ ਮਿੱਟੀ ਦੇ ਬੈਠੀ ਰੇਤੇ ਤੇ। ਮਤਲਬ ਜ਼ਿੰਦਗੀ ਬਹੁਤ ਔਖੀ ਇਹਨਾਂ ਦੀ ਅਸਲ 'ਚ ਸੋਚੀਏ ਨਾ, ਕਿੰਨਾ ਟੈਂਪਰੇਚਰ ਹੁੰਦਾ ਗਾ ਗਰਮੀ ਦੇ ਵਿੱਚ ਤਾਂ 55 56 ਡਿਗਰੀ ਹੋ ਜਾਂਦਾ ਗਾ ਟੈਂਪਰੇਚਰ। ਤੇ ਬਾਕੀ ਸੁੱਖ ਸਹੂਲਤਾਂ ਬਹੁਤ ਘੱਟ ਨੇ ਇੱਥੇ। ਜੇ ਆਪਾਂ ਨੈਟਵਰਕ ਦੀ ਗੱਲ ਕਰੀਏ ਤਾਂ ਜਿਹੜਾ ਮਾਰੂਥਲਾ ਏਰੀਆ ਹੈ ਨਾ, ਉੱਥੇ ਨੈਟਵਰਕ ਜਿਵੇਂ ਆਪਾਂ ਉੱਥੇ ਚੱਲੇ ਸੀ ਜੈਸਲਮੇਰ ਤੋਂ ਤਾਂ ਲੌਂਗੋਵਾਲਾ ਤੱਕ ਮਤਲਬ 120 ਕਿਲੋਮੀਟਰ ਹੋ ਗਿਆ ਤਕਰੀਬਨ, ਤਾਂ ਮੈਨੂੰ 3-4 ਜਗ੍ਹਾ ਹੀ ਇਹੋ ਜਿਹੀ ਮਿਲੀ ਹੈ ਜਿੱਥੇ ਆਪਾਂ ਨੂੰ ਨੈਟਵਰਕ ਨਹੀਂ ਮਿਲਿਆ। ਮਤਲਬ ਉੱਥੇ ਬਿਲਕੁਲ ਵੀ 4G ਵੀ ਨਹੀਂ ਹੁੰਦਾ ਸੀਗਾ। ਬਾਕੀ ਤਾਂ ਇੱਥੇ ਲੌਂਗੋਵਾਲਾ ਮੈਨੂੰ 5G show ਕਰ ਰਿਹਾ ਸੀਗਾ, ਤੇ ਕਿਤੇ ਕਿਤੇ ਬਿਲਕੁਲ ਵੀ ਨਹੀਂ ਹੁੰਦਾ, ਕਿਤੇ ਕਿਤੇ ਵਧੀਆ ਚੱਲੀ ਜਾਂਦਾ ਨੈਟਵਰਕ। ਰਸਤੇ ਦੇ ਵਿੱਚ ਨਾ ਲੋਕ ਭੇਡਾਂ ਨੂੰ ਨਭਾਈ ਜਾਂਦੇ ਨੇ, ਕੇਲ 'ਚ ਫੜ ਫੜ ਸਿੱਟੀ ਜਾਂਦੇ ਨੇ ਤੇ ਡਬੋ ਡਬੋ ਕੱਢੀ ਜਾਂਦੇ ਨੇ। ਇੱਧਰ ਲਿਬੜੀਆਂ ਪਈਆਂ ਭੇਡਾਂ, ਟੈਂਕੀ ਭਰੀ ਹੋਈ ਹੈ ਪਾਣੀ ਦੀ ਤੇ ਉੱਤੇ ਪਾਣੀ ਮਾਰੀ ਜਾਂਦੇ ਨੇ। ਗਰਮੀ ਕਾਫੀ ਇੱਥੇ। ਰੱਬ ਨਾ ਕਰੇ ਚੱਲਦੇ ਸਾਧਨ ਦੇ ਵਿੱਚ ਕੋਈ ਪ੍ਰੋਬਲਮ ਆ ਜਾਏ, ਤੇਲ ਮੁੱਕ ਜਾਏ ਜਾਂ ਕੋਈ ਹੋਰ ਨੁਕਸ ਪੈ ਜਾਏ, ਉਹ ਵੀ ਰਾਹ ਹੋਵੇ ਰਾਜਸਥਾਨ ਦਾ, ਤਾਂ ਬਹੁਤ ਮੁਸ਼ਕਲ ਆ ਕਿ ਨਾ ਤਾਂ ਕੋਈ ਇੱਧਰੋਂ ਆ ਰਿਹਾ ਤੇ ਨਾ ਹੀ ਇੱਧਰੋਂ ਆ ਰਿਹਾ ਕੋਈ। ਗੱਡੀ ਇੱਕ ਲੰਘੀ ਸੀ, ਉਹ ਵੀ 120 30 ਦੀ ਸਪੀਡ ਤੇ ਸੀ, ਉਹ ਵੀ ਮਿੰਟ 'ਚ ਲੰਘ ਗਈ। ਤੇ ਚਾਰੇ ਪਾਸੇ ਸੁੰਨਾ ਹੀ ਸੁੰਨਾ ਏਰੀਆ ਗਾ, ਐ ਤਾਂ ਕੋਈ ਬੰਦਾ ਮਾਰ ਕੇ ਸੱਟੇ ਤਾਂ ਨਹੀਂ ਲੱਭਣਾ ਛੇਤੀ। ਤੇ ਮੈਨੂੰ ਵੀ ਐਂ ਲੱਗਦਾ ਸੀ ਮੋਟਰਸਾਈਕਲ ਤੇਲ ਘੱਟ ਹੈਗਾ, ਕਿਉਂਕਿ ਸੂਈ ਜੀ ਥੱਲੇ ਆਈ ਜਾਂਦੀ ਹੈਗੀ। ਅੱਗੇ ਜਾ ਕੇ ਦੇਖਦੇ ਹਾਂ ਕੋਈ ਪੈਟਰੋਲ ਪੰਪ ਹੋਇਆ। ਕੇਰਾਂ ਦਾ 1000 ਦਾ ਪਵਾਇਆ ਸੀ ਸਵੇਰੇ, ਪਰ ਇਹਨੇ ਐਵਰੇਜ ਘੱਟ ਦਿੱਤੀ ਆ ਮੋਟਰਸਾਈਕਲ ਮੇਰੇ ਹਿਸਾਬ ਨਾਲ। ਚੱਲ ਕੋਈ ਨਹੀਂ, ਅੱਗੇ ਚੱਲਦੇ ਹਾਂ। ਆਹ ਵਿਚਾਰਾ ਸੂਰ ਦਾ ਬੱਚਾ ਆਪਾਂ ਨੂੰ ਦੇਖਣ ਨੂੰ ਮਿਲਿਆ ਸੀ, ਇੱਥੇ ਡਿੱਗਿਆ ਪਿਆ ਸੀ ਵਿਚਾਰਾ, ਖੂਨ ਖਾਨ ਤਾਂ ਨਿਕਲਿਆ ਨੀਗਾ, ਮਤਲਬ ਉਹ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਰ ਮੁਰ ਗਿਆ ਹੋਊਗਾ ਨਾ।
Head southeast on National Highway 70.
ਆਪਾਂ ਚੱਕ ਕੇ ਸਾਈਡ ਤੇ ਕਰਤਾ ਨੂੰ। ਆਪਾਂ ਪਹੁੰਚ ਗਏ ਹਾਂ ਜੀ ਸੰਬਲ, ਤੇ ਸਮ ਇੱਥੇ ਆਪਾਂ ਨੂੰ ਕਾਫੀ ਕੈਂਪਿੰਗ ਵਗੈਰਾ ਦੇਖਣ ਨੂੰ ਮਿਲ ਜਾਂਦੀ ਆ। ਤੇ ਆ ਵੀਰ ਕਹਿੰਦੇ ਸਾਰੇ ਰੇਟ ਕਹੀ ਜਾਂਦੇ ਨੇ 3000 ਰੁਪਈਆ, ਤੇ 2500 ਤੱਕ ਕੋਈ ਨਹੀਂ ਮੰਨ ਰਿਹਾ ਸੀਗਾ। ਤੇ ਦੇਖਦੇ ਆ, ਮੈਂ ਉਹਨਾਂ ਨੂੰ ਕਿਹਾ ਵੀ 2000 ਤੱਕ ਦੇਖ ਲਓ ਜੇ ਹੁੰਦਾ ਤੁਹਾਡਾ ਜੁਗਾੜ।
ਰੂਮ ਆਪਾਂ ਲੈ ਲਿਆ ਤੇ ਰੂਮ ਦਾ ਨਾ ਰੇਟ ਘਟਾਇਆ ਨਹੀਂਗਾ, 2500 ਹੀ ਰੱਖਿਆ ਹੈਗਾ। ਤੇ ਹੁਣ ਆਪਾਂ ਪਹਿਲਾਂ ਜੀਪ ਸਫਾਰੀ ਕਰਦੇ ਆਂਗੇ ਨੇ, 25 ਕਿਲੋਮੀਟਰ ਦੀ ਜੀਪ ਸਫਾਰੀ ਹੈਗੀ। ਸਾਰੇ ਇੱਥੇ ਟਰੈਵਲਰ ਆਏ ਹੋਏ ਨੇ ਜੀ, ਜਿਹੜੀ ਸੀ ਜੀਪ ਸਫਾਰੀ ਕਰਨਗੇ। 12 ਕਿਲੋਮੀਟਰ ਜਾਂਦਾ ਹੁੰਦਾ, 12 ਕਿਲੋਮੀਟਰ ਆਉਂਦਾ ਹੁੰਦਾ। 25 ਕਿਲੋਮੀਟਰ ਕਿਹਾ, ਫੇਰ ਆਪਾਂ 2500 ਕਵਾਂਗੇ। ਕੈਂਪ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਕੈਂਪ ਜੀਪ ਸਫਾਰੀ। ਤੇ ਜੀਪ ਸਫਾਰੀ ਦੇ ਵਿੱਚ ਜਿਹੜੇ ਆਪਣੇ ਨਾਲ ਮਿੱਤਰ ਨੇ, ਇਹ ਹੈਗੇ ਹਰਿਆਣੇ ਤੋਂ, ਮਹਿੰਦਰਗੜ੍ਹ ਤੋਂ। ਇਹ ਪਾਉਂਦੇ ਆ ਖਲਾਰਾ ਪੂਰਾ। ਤੇ 12.5 ਕਿਲੋਮੀਟਰ ਜਾਂਦੀ ਹੋਊਗੀ ਤੇ 12-13 ਕਿਲੋਮੀਟਰ ਬਸ ਆਉਂਦਾ ਹੋਊਗਾ। ਤੇ ਅੱਗੇ ਜਾ ਕੇ ਦੇਖਦੇ ਆਪਾਂ ਬਣਦਾ ਕੀ ਆ। ਜੀਪ ਸਫਾਰੀ ਲਈ ਇਹ ਕੀ ਕਰਦੇ ਨੇ, ਗੱਡੀ ਲੈ ਕੇ ਆਉਂਦੇ ਆ ਆਪਦੀ ਜੀਪ ਜੀ, ਇਹ ਟਿੱਬਿਆਂ ਤੇ ਲਿਆਉਂਦੇ ਨੇ, ਇਹ ਤੋਂ ਬਾਅਦ ਪਾਉਂਦੇ ਆ ਗਾਹ। ਫਿਰ ਹੁਣ ਤਾਂ ਥੋੜਾ ਜਿਹਾ ਉਗੜਾ ਦੁਗੜਾ ਜਿਹਾ ਰਾਹ ਹੈਗਾ, ਇਹ ਤੋਂ ਬਾਅਦ ਰੇਤੇ ਤੇ ਜਾਣਗੇ, ਇਹ ਤੋਂ ਬਾਅਦ ਖਲਾਰੇ ਪਾਉਣਗੇ ਫਿਰ ਇਹ। ਲੋਕ ਜੀਪ ਚੱਕੀ ਫਿਰਦਾ, ਸਪਲੈਂਡਰ ਚੱਕੀ ਫਿਰਦਾ, ਰੇਤੇ ਤੇ ਸਪਲੈਂਡਰ ਘਮਾਈ ਫਿਰਦਾ। ਕਿਆ ਖੂਬਸੂਰਤ ਨਜ਼ਾਰਾ ਬਈ ਇੱਥੋਂ ਦਾ, ਕਿਆ ਬਾਤ ਹੈ। ਇੰਨੀ ਛੇਤੀ ਥੱਕ ਗਏ?
ਜਿਹੜੀ ਸਮ ਦੇ ਵਿੱਚ ਡੇਜ਼ਰਟ ਕੈਂਪ ਹੁੰਦਾ, ਉਹਦੇ ਵਿੱਚ ਜਿਹੜਾ ਪਹਿਲਾਂ ਇਹ ਕੰਮ ਕਰਦੇ ਨੇ, ਉਹ ਕਰਦੇ ਨੇ ਜੀਪ ਸਵਾਰੀ ਦਾ, ਤੇ ਇਹ ਤੋਂ ਬਾਅਦ ਕੈਮਲ ਸਵਾਰੀ ਦਾ ਹੁੰਦਾਗਾ। ਜੀਪ ਸਵਾਰੀ ਇਹ ਕਹਿੰਦੇ ਤਾਂ ਹੈਗੇ ਨੇ 12 ਕਿਲੋਮੀਟਰ, ਪਰ ਮੈਨੂੰ ਲੱਗਦਾ ਨਹੀਂ 12 ਕਿਲੋਮੀਟਰ ਹੋਊਗੀ। ਤੇ ਇਸ ਤੋਂ ਬਾਅਦ ਹੁਣ ਚੱਲਦੇ ਆਪਾਂ ਕੈਮਲ ਸਵਾਰੀ ਦੇ। ਕੈਮਲ ਸਵਾਰੀ ਕਿਤਨੇ ਹੋਏਗੀ? 100-200 ਮੀਟਰ ਕਿ ਨਹੀਂ?
सर वो सामने देख रहे हो, सामने वहाँ ले जाएंगे, वापस लेके आएंगे।
ਹਾਂ ਹਾਂ, ਬਸ। ਆਪਾਂ ਜਿਹੜੇ ਕੈਂਪ ਦੇ ਵਿੱਚ ਰੁਕੇ ਹੋਏ ਆ ਸਮ ਦੇ ਵਿੱਚ, ਤੇ ਉਹਨਾਂ ਨੂੰ ਪਹਿਲਾਂ ਇਹ ਕਹਿੰਦੇ ਵੀ 3000 ਰੁਪਏ ਲੈਂਦੇ ਅਸੀਂ, ਤੇ ਮੈਂ ਗੱਲਬਾਤ ਕਰੀ 2500 ਤੇ ਵੀ ਕਹਿੰਦੇ ਵੀ 2500 ਤੋਂ ਘੱਟ ਦੇਣਾ ਨਹੀਂ ਅਸੀਂ। ਮੈਂ 2000 ਕਿਹਾ ਸੀ, ਕਿਉਂਕਿ ਇੱਕ ਵਾਰੀ ਅਸੀਂ ਪਹਿਲਾਂ ਵੀ ਆਏ ਸੀ, ਉਦੋਂ ਵੀ 2000 ਦਿੱਤਾ ਸੀਗਾ। ਤੇ ਬ੍ਰੇਕਫਾਸਟ ਤੇ ਡਿਨਰ ਤੇ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੁੰਦਾ ਉਹ ਕਰਵਾਉਂਦੇ ਹੁੰਦੇ ਨੇ। ਮਤਲਬ ਤਿੰਨ ਚਾਰ ਐਕਟੀਵਿਟੀ ਹੁੰਦੀਆਂ ਨੇ। ਤੇ ਸਵੇਰ ਜਿਹੜਾ ਹੁੰਦਾ ਉਹ 10 ਵਜੇ ਤੋਂ ਪਹਿਲਾਂ ਚੈੱਕ ਆਊਟ ਕਰਨਾ ਹੁੰਦਾ ਗਾ। ਸਵੇਰ 10 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਇੱਥੋਂ ਜਾ ਸਕਦੇ ਹੁੰਦੇ ਹਾਂ। ਤੇ ਜਿਹੜਾ ਆਉਣ ਦਾ ਟਾਈਮ ਹੁੰਦਾ ਇੱਥੇ 3 ਕੁ ਵਜੇ ਮਤਲਬ ਆ ਸਕਦੇ ਹੁੰਦੇ ਆਪਾਂ। 3 ਵਜੇ ਤੋਂ ਬਾਅਦ ਸ਼ਾਮ ਤੱਕ ਜੇ ਤੁਸੀਂ ਕੈਮਲ ਸਵਾਰੀ ਵਗੈਰਾ ਕਰਨੀ, ਉਹ ਸਵੇਰੇ ਵੀ ਕਰ ਸਕਦਾ ਬੰਦਾ, ਸ਼ਾਮ ਨੂੰ ਵੀ ਕਰ ਸਕਦਾ। ਤੇ ਇਹ ਆ ਵੀ ਹੁਣ ਸ਼ਾਮ ਦਾ ਵਿਊ ਬਹੁਤ ਵਧੀਆ ਹੈਗਾ, ਕਿਉਂਕਿ ਇੱਥੋਂ ਦਾ ਜਿਹੜਾ ਜੈਸਲਮੇਰ ਦਾ ਸਨਸੈਟ ਹੈਗਾ ਉਹ ਦੇਖਣ ਵਾਲਾ ਹੁੰਦਾ ਹੈਗਾ। ਤੇ ਤਾਂ ਕਰਕੇ ਆਪਾਂ ਇਸ ਟਾਈਮ ਹੀ ਕਰਾਂਗੇ ਆਪਾਂ ਕੈਮਲ ਸਵਾਰੀ।
बड़ बट्ठर तो जोर है।
ਬਚ ਗਿਆ, ਬਚ ਗਿਆ,
बच गया बच गया बच गया बच गया नहीं, घड़ा बच गया। टक पर लटेगी नहीं गया।
ਕੈਮਲ ਸਵਾਰੀ ਲਈ ਇਹ ਦੋ ਬੰਦੇ ਕਹਿੰਦੇ ਨੇ ਵੀ ਇੱਕ ਊਠ ਤੇ ਦੋ ਬੰਦੇ ਬੈਠਣਗੇ, ਤੇ ਕਿਉਂਕਿ ਦੋ ਲਈ ਜਗ੍ਹਾ ਬਣੀ ਹੁੰਦੀ ਹੈਗੀ। ਤੇ ਕੈਮਲ ਸਵਾਰੀ ਅਸਲ 'ਚ 400 ਮੀਟਰ ਤੇ 500 ਮੀਟਰ ਦੇ ਆਸ-ਪਾਸ ਕਰਾਉਂਦੇ ਨੇ ਇਹ। ਤੇ ਉੱਪਰ ਜਾ ਕੇ ਵਿਊ ਬਹੁਤ ਸੋਹਣਾ ਹੁੰਦਾ ਗਾ, ਜਿਹੜਾ ਵੀ ਸਨਸੈਟ ਮਤਲਬ ਹੁੰਦਾ ਗਾ। ਇੱਥੇ ਨਾ ਲੋਕ ਆਉਂਦੇ ਨੇ ਸਪੈਸ਼ਲ ਸ਼ਾਮ ਦੇ ਵਿੱਚ, ਉਹ ਇੱਥੇ ਆਉਂਦੇ ਨੇ ਲੋਕ, ਫੋਟੋਆਂ ਵਗੈਰਾ ਕਰਦੇ ਨੇ, ਵੀਡੀਓ ਵਗੈਰਾ ਕਰਦੇ ਨੇ ਤੇ ਬਸ ਸਫ਼ਰ ਦਾ ਆਨੰਦ ਲੈਂਦੇ ਨੇ। ਕਹਿਣ ਦੀ ਗੱਲ ਤਾਂ ਇਹ ਆ ਵੀ ਸੋਹਣਾ ਵਿਊ ਹੁੰਦਾ ਗਾ ਸ਼ਾਮ ਦੇ ਵਿੱਚ, ਤੇ ਇਹ ਵੀ ਵਧੀਆ ਚੀਜ਼ ਹੈ, ਐਕਟੀਵਿਟੀ ਹੈਗੀ। ਇਹ ਸਪੈਸ਼ਲ ਅਸਲ ਦੇ ਵਿੱਚ ਕੈਮਲ ਸਵਾਰੀ ਕਰਾਉਂਦੇ ਨੇ ਤੇ ਕਾਫੀ ਟੂਰਿਸਟ ਆਉਂਦੇ ਇੱਥੇ, ਪਰ ਇਹ ਅਸਲ ਦੇ ਵਿੱਚ ਨਾ ਧੱਕਾ ਕਰਦੇ ਨੇ। ਧੱਕਾ ਇਹ ਕਰਦੇ ਨੇ, ਕਹਿ ਕੇ ਤਾਂ ਵਾਹਵਾ ਵੱਟ ਲੈ ਕੇ ਆਉਂਦੇ ਨੇ, ਪਰ ਇਹ ਕਰਾਉਂਦੇ 500 ਮੀਟਰ 600 ਮੀਟਰ ਦੇ ਆਸ-ਪਾਸ ਕਰਾਉਂਦੇ ਨੇ ਬਸ। ਇਹ ਇੱਥੋਂ ਇਹ ਕਹਿੰਦੇ ਨੇ ਵੀ ਜੇ ਮਤਲਬ ਪੈਕੇਜ ਦੇ ਵਿੱਚ ਲੈਤਾ ਹੋਇਆ ਤੁਹਾਡਾ ਕੋਲ ਨਾ, ਪੈਕੇਜ ਵਗੈਰਾ ਲਿੱਤਾ ਹੋਇਆ ਤਾਂ ਕਹਿੰਦੇ ਨੇ ਵੀ ਇਸ ਤੱਕ ਆਊਗਾ, ਜੇ ਅੱਗੇ ਜਾਣਾ ਤਾਂ 200 ਰੁਪਈਆ ਐਕਸਟਰਾ ਦੇ ਦਿਓ, ਵੀ ਤੁਹਾਨੂੰ ਉਹ ਤੱਕ ਅੱਗੇ ਘੁਮਾ ਲਿਆਵਾਂਗੇ, ਰੇਸ ਲਵਾ ਦਾਂਗੇ। ਤੇ ਆਪਾਂ ਇਹ ਚੀਜ਼ ਨੂੰ ਅਵੋਇਡ ਹੀ ਕਰਦੇ ਹਾਂ, ਰੇਸ ਰੂਸ ਵਾਲਾ ਸਿਸਟਮ ਤਾਂ ਨਹੀਂ ਆਪਾਂ ਨੂੰ ਚੰਗਾ ਲੱਗਦਾ। ਤੇ ਉਹ ਜਿੱਥੇ ਆਪਣੀ ਉਹ ਸਾਹਮਣੇ ਗੱਡੀ ਖੜੀ ਆ, ਉਹ ਸਾਹਮਣੇ ਉੱਥੋਂ ਆਏ ਆ ਬਸ, ਤੇ ਇੱਥੇ ਤੱਕ ਇਹ ਪੈਕੇਜ ਦੇ ਵਿੱਚ ਕੈਮਲ ਸਵਾਰੀ ਹੁੰਦੀ ਹੈਗੀ।
ਊਠ ਦੀ ਸਵਾਰੀ ਕਰਨ ਲਈ ਵੀ ਕਾਫੀ ਲੋਕ ਆਉਂਦੇ ਨੇ ਇੱਥੇ। ਤੇ ਦੂਜੀ ਗੱਲ ਜਿਹੜੀ ਇੱਥੇ ਆਉਂਦੇ ਨੇ ਲੋਕ, ਉਹ ਆਉਂਦੇ ਆ ਸਨਸੈਟ ਕਰਕੇ, ਕਿਉਂਕਿ ਸਨਸੈਟ ਦਾ ਜਿਹੜਾ ਵਿਊ ਹੁੰਦਾ ਬਹੁਤ ਸੋਹਣਾ ਹੁੰਦਾ। ਤੇ ਫੋਟੋਗ੍ਰਾਫੀ ਹੋ ਗਈ ਤੇ ਫੋਟੋਗ੍ਰਾਫੀ ਹੋ ਗਈ ਤੇ ਵੀਡੀਓਗ੍ਰਾਫੀ ਹੋ ਗਈ, ਕਾਫੀ ਲੋਕ ਕਰਦੇ ਨੇ ਇੱਥੇ। ਤੇ ਬਾਕੀ ਨਾ ਇਹ ਊਠ ਦੀ ਰੇਸਾਂ ਲਵਾਉਂਦੇ ਨੇ, ਵੈਸੇ ਤਾਂ ਉਹ ਗਲਤ ਹੈਗਾ, ਸਿਸਟਮ ਹੋਣਾ ਨਹੀਂ ਚਾਹੀਦਾ। ਠੀਕ ਆ, ਬਸ ਵੀ ਜਿਵੇਂ ਉੱਥੋਂ, ਜਿਵੇਂ ਉਹ ਗੱਡੀ ਤੋਂ ਆਪਾਂ ਇੱਥੇ ਤੱਕ ਆ ਗਏ, 400 ਮੀਟਰ ਜਾਂ 300 ਮੀਟਰ ਦੇ ਆਸ-ਪਾਸ ਜਿਹੜਾ ਵੀ ਹੈਗਾ ਗਾ, ਇੱਥੇ ਤੱਕ ਚੱਲ ਜਾਂਦਾ ਗਾ। ਤੇ ਜਿਹੜਾ ਉਹ ਰੇਸਾਂ ਵਗੈਰਾ ਲਾਉਣੀ ਆ, ਉਹ ਗਲਤ ਹੈਗਾ ਸਿਸਟਮ, ਉਹ ਚੰਗਾ ਨਹੀਂ ਲੱਗਦਾ ਇੱਦਾਂ।
ओ बोरा जी, बोरा देखोगा नहीं? Camel ride.
Camp ਦੇ ਵਿੱਚ ਐਂਟਰ ਹੋਣ ਸਾਰ ਹੀ ਸਵਾਗਤ ਕਰਦੇ ਨੇ। ਕੈਂਪ ਦੇ ਵਿੱਚ ਜਿਹੜੀ ਆਪਾਂ ਨੂੰ ਜਗ੍ਹਾ ਮਿਲੀ ਹੋਈ ਹੈ ਰੂਮ, ਉਹ ਆਹ ਵਾਲਾ ਗਾ। ਤੇ ਬਾਹਰ ਕੁਰਸੀਆਂ ਲਾਈਆਂ ਹੋਈਆਂ ਨੇ ਬੈਠਣ ਲਈ, ਤੇ ਅੰਦਰ ਬਹੁਤ ਸੋਹਣਾ ਬਣਿਆ ਹੈਗਾ ਤੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ ਸਾਰੇ ਪਾਸੇ, ਜਿੰਨੀ ਵੀ ਉਹ ਸਾਹਮਣੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ ਹਨਾ ਰੂਮ। ਤੇ ਉਹ ਸਾਹਮਣੇ ਪ੍ਰੋਗਰਾਮ ਹੋ ਰਿਹਾ ਹੈਗਾ, ਇੱਥੇ ਪ੍ਰੋਗਰਾਮ ਚੱਲੂਗਾ ਰਾਤ ਨੂੰ, ਪ੍ਰੋਗਰਾਮ ਦੇਖਾਂਗੇ। ਤੇ ਲਾਈਨ ਦੇ ਵਿੱਚ ਆ ਸਾਰੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਲਾਈਨ ਵਾਰੀ ਸਾਰੇ ਕਮਰੇ ਨੇ, ਤੇ ਕਮਰੇ ਬਹੁਤ ਸੋਹਣੇ ਨੇ। ਬਾਹਰ ਲਿਖ ਕੇ ਵੀ ਲਾਇਆ ਹੋਇਆ ਵੀ ਨੋ ਸਮੋਕਿੰਗ ਇਨਸਾਈਡ ਟੈਂਟ ਹੈ। ਤੇ ਮੇਜ਼ ਵਗੈਰਾ ਰੱਖਿਆ ਹੋਇਆ ਇੱਥੇ, ਗੱਦੇ ਲਾਏ ਹੋਏ ਨੇ ਵਧੀਆ ਬਣਾ ਕੇ, ਤੇ ਉੱਪਰ ਪੱਖਾ ਲੱਗਿਆ ਹੋਇਆ, ਜੇ ਗਰਮੀ ਲੱਗਦੀ ਪੱਖਾ ਛੱਡ ਸਕਦੇ ਆ। ਤੇ ਦੋਨੇ ਪਾਸੇ ਬੋਰਡ ਲੱਗੇ ਹੋਏ ਨੇ, ਸੋਹਣਾ ਬਣਿਆ ਹੋਇਆ ਪੂਰਾ ਵਧੀਆ, ਮਤਲਬ ਸਫਾਈ ਪੂਰੀ ਹੈਗੀ। ਤੇ ਬਾਥਰੂਮ ਵਗੈਰਾ ਵੀ ਪੂਰੇ ਸਾਫ਼ ਨੇ, ਇਹ ਨਹੀਂ ਹੈਗਾ ਵੀ ਬਾਥਰੂਮ ਦੇ ਵਿੱਚ ਗੰਦ ਪਾਇਆ ਹੋਊਗਾ, ਤੇ ਪੂਰੀ ਸਫਾਈ ਹੈ ਇੱਥੇ ਅੰਦਰ ਵੀ, ਘੈਂਟ ਆ ਮਾਹੌਲ। ਇਹ ਆਪਾਂ ਜਿਹੜਾ ਨੂੰ ਆਪਾਂ ਨੂੰ ਮਤਲਬ ਮਿਲਿਆ ਸੀ ਇਹ ਗੱਦਾ ਸਿੰਗਲ ਦਾ, ਮਤਲਬ ਕੈਂਪ ਦੇ ਵਿੱਚ ਨਹੀਂ ਹੁੰਦਾ ਕੋਈ ਵੀ, ਕਿਉਂਕਿ ਮੈਂ ਅਸਲ ਦੇ ਵਿੱਚ ਸੋਲੋ ਕਰਕੇ ਆਇਆ ਸੀ ਤੇ ਫਿਰ ਉਹਨਾਂ ਨੇ ਮੈਨੂੰ ਇਹੀ ਐਡਜਸਟ ਕਰਤਾ। ਇਹ ਅਸਲ 'ਚ ਰੋਟੀ ਲਾਉਂਦੇ ਨੇ 8:30 ਵਜੇ, ਤੇ ਆਪਾਂ ਨੂੰ ਪਾਪੜ ਦਿੱਤੇ, ਕਹਿੰਦੇ ਖਾਈ ਚੱਲੋ ਬੈਠੇ, ਹੋਰ ਚਾਹੀਦਾ ਕਹਿੰਦੇ ਜਿੰਨੇ ਮਰਜ਼ੀ ਖਾ ਲਓ। ਤੇ ਨਾਲ ਚਾਹ ਲੱਗੀ ਹੋਈ ਆ, ਤੇ ਚਾਹ ਪੀ ਸਕਦੇ ਆਪਾਂ। ਰੋਟੀ ਲਾਉਣਗੇ 8:30 ਵਜੇ ਰਾਤ ਦੀ।
की धरती फॉर रंगीले टीले, इन रंगीले टीलों में पधारे हुए सभी रंगीले मेहमानों का तहे दिल से हार्दिक हार्दिक स्वागत और अभिनंदन और welcome. So welcome welcome song केसरिया बालम आवनी पधारो मारे देश राग माड़ में के साजन आया है सखी मैं खाई मनवार करूं।
ਰਾਤ ਦੇ ਡਿਨਰ 'ਚ ਆਪਾਂ ਨੂੰ ਆਹ ਖਾਣ ਨੂੰ ਮਿਲਦਾ ਗਾ, ਰੋਟੀਆਂ ਹੁੰਦੀਆਂ ਨੇ ਤੇ ਚੌਲ ਹੁੰਦੇ ਨੇ ਤੇ ਆਹ ਬਾਟੀ ਚੂਰਮਾ ਕਹਿੰਦੇ ਜਿਹਨੂੰ ਇਹੋ ਆ, ਤੇ ਪਨੀਰ ਦੀ ਸਬਜ਼ੀ ਆ, ਇੱਕ ਦਾਲ ਆ ਗਈ ਤੇ ਇੱਕ ਗੱਟਾ ਬੋਲਦੇ ਨੇ ਇਹਨੂੰ ਰਾਜਸਥਾਨੀ ਭਾਸ਼ਾ ਦੇ ਵਿੱਚ। ਤੇ ਇਹ ਕੁਛ ਹੁੰਦਾ ਗਾ, ਅਚਾਰ ਵਗੈਰਾ ਮਿਲ ਜਾਂਦਾ। ਰੋਟੀਆਂ ਜਿੰਨੀਆਂ ਮਰਜ਼ੀ ਖਾ ਲਓ, ਚੌਲ ਜਿੰਨੇ ਮਰਜ਼ੀ ਖਾ ਲਓ।
ਕੈਂਪ ਦੇ ਵਿੱਚ ਹੈਗਾ ਆਪਣਾ ਦੂਜਾ ਦਿਨ ਤੇ 6:10 ਦਾ ਟਾਈਮ ਹੋ ਚੁੱਕਿਆ ਤੇ ਬਾਹਰ ਕੋਈ ਨਹੀਂ ਉੱਠਿਆ ਹਜੇ, ਮੈਂ ਹੀ ਉੱਠਿਆ ਫਿਰਦਾ ਇਕੱਲਾ। ਤੇ ਰਾਤ ਇੱਥੇ ਉਹ ਜਗ੍ਹਾ 'ਤੇ ਹੁੱਕਾ ਵਗੈਰਾ ਸ਼ਰਾਬ ਵਗੈਰਾ ਚੱਲਦੀ ਹੈ, ਜਿਹੜੇ ਆਉਂਦੇ ਨੇ ਟੂਰਿਸਟ ਉਹਦਾ ਇੰਜੋਏ ਕਰਦੇ ਨੇ। ਤੇ ਉੱਧਰ ਡੀਜੇ ਵਗੈਰਾ 10 ਵਜੇ ਤੱਕ ਡੀਜੇ ਚੱਲੀ ਗਏ ਤੇ ਰਾਤ ਨੱਚ ਟੱਪ ਕੇ ਲੋਕ ਸੌਂ ਗਏ। ਉਹ ਸਾਹਮਣੇ ਇਹਨਾਂ ਨੇ ਵੱਡੀਆਂ ਟੈਂਕੀਆਂ ਲਾਈਆਂ ਹੋਈਆਂ ਨੇ ਤੇ ਉਹ ਵੀਰ ਪਾਣੀ ਗਰਮ ਕਰੀ ਜਾਂਦਾ, ਕਹਿੰਦਾ ਵੀ ਪਾਣੀ ਗਰਮ ਕਰਕੇ ਦੇਵਾਂਗੇ ਤੁਹਾਨੂੰ। 7 ਕੁ ਵਜੇ, 7:30 ਵਜੇ ਦਾ ਟਾਈਮ ਕਹਿੰਦੇ ਸੀ ਪਾਣੀ ਗਰਮ ਹੋ ਜਾਊਗਾ। ਥੱਲੇ ਅੱਗ ਲਾਈ ਹੋਈ ਹੈ ਤੇ ਭੱਠੀ ਵਿੱਚ ਪਾਣੀ ਗਰਮ ਕਰੀ ਜਾਂਦੇ ਆ। ਜਿਹੜੇ ਮੇਰੇ ਵੀਰ ਜੈਸਲਮੇਰ ਆਉਂਦੇ ਨੇ ਤਾਂ ਉਹ 3 ਕੁ ਦਿਨ ਤਾਂ ਬਹੁਤ ਹੁੰਦੇ ਨੇ ਜੈਸਲਮੇਰ ਘੁੰਮਣ ਲਈ। ਤਾਂ ਜਿਵੇਂ ਪਲਾਨ ਹੁੰਦਾ ਗਾ, ਕਈ ਤਾਂ ਜਿਵੇਂ ਪਲਾਨ ਬਣਾ ਕੇ ਆਉਂਦੇ ਨੇ, ਅਤੇ ਜੇ ਕਈ ਵਾਰੀ ਨਾ ਸਮਝ ਲੱਗੇ ਤਾਂ ਮਤਲਬ 3 ਦਿਨ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਜਗ੍ਹਾ ਦੇਖਣ ਵਾਲੀ ਹੁੰਦੀ ਉਹ ਲੌਂਗੋਵਾਲਾ ਜਾਵੇ, ਬੈਸਟ ਹੁੰਦਾ ਗਾ, ਕਿਉਂਕਿ ਜਿਹੜਾ ਦੂਰ ਦਾ ਸਫ਼ਰ ਹੁੰਦਾ ਉਹ ਕੰਪਲੀਟ ਹੋ ਜਾਂਦਾ ਨਾ। ਅਤੇ ਲੌਂਗੋਵਾਲ ਤੋਂ ਬਾਅਦ ਸਮ ਦੇ ਵਿੱਚ ਆ ਜੇ, ਕਿਉਂਕਿ ਲੌਂਗੋਵਾਲ ਦੇ ਵਿੱਚ ਰਸਤਾ ਕਾਫੀ ਹੁੰਦਾ ਗਾ ਅਤੇ ਟਾਈਮ ਲੱਗ ਜਾਂਦਾ ਗਾ। ਅਤੇ ਲੌਂਗੋਵਾਲ ਤੋਂ ਸਮ ਆ ਜੇ, ਸਮ ਦੇ ਵਿੱਚ ਰਹੇ ਰਾਤ ਨੂੰ ਅਤੇ ਸਮ ਦੇ ਵਿੱਚ ਦੂਜੇ ਦਿਨ ਨਿਕਲ ਜਾਵੇ। ਅਤੇ ਇਹ ਤੋਂ ਬਾਅਦ ਜਾਂ ਤਾਂ ਕੁਲਧਾਰਾ ਦੇਖ ਲਏ ਨਾ, ਅਤੇ ਕੁਲਧਾਰਾ ਦੇਖਣ ਤੋਂ ਬਾਅਦ ਇਹ ਤੋਂ ਬਾਅਦ ਆਪਾਂ ਮਤਲਬ ਸਿੱਧਾ ਜਾ ਸਕਦਾ ਸਿਟੀ 'ਚ ਜੈਸਲਮੇਰ। ਉਹਦੇ ਵਿੱਚ ਗੜੀਸਰ ਲੇਕ ਹੈਗੀ ਆ, ਉਹ ਦੇਖ ਸਕਦਾ ਬੰਦਾ, ਜਾਂ ਮਤਲਬ ਕੋਈ ਹਵੇਲੀ ਆ ਉਹ ਦੇਖ ਸਕਦਾ ਹੈ ਨਾ, ਮਤਲਬ ਦੂਜੇ ਦਿਨ ਉਹ ਕਵਰ ਕਰ ਸਕਦਾ। ਤੀਜੇ ਦਿਨ ਮਤਲਬ ਜਾਂ ਤਾਂ ਕਿਲ੍ਹਾ ਕਵਰ ਕਰ ਸਕਦਾ, ਕਿਲ੍ਹੇ ਨਾਲ ਜਾਂ ਦੋ ਦਿਨ ਲੋਕੇਸ਼ਨ ਹੈਗੀਆਂ ਜਿਹੜੀਆਂ, ਜਾਂ ਪਟਵ ਦੀ ਹਵੇਲੀ ਹੋ ਗਈ, ਜਾਂ ਗੜੀਸਰ ਲੇਕ ਤੀਜੇ ਦਿਨ ਕਵਰ ਕਰ ਸਕਦਾ। ਮਤਲਬ 7 ਚੀਜ਼ਾਂ ਹੁੰਦੀਆਂ ਤਕਰੀਬਨ, 7-8 ਚੀਜ਼ਾਂ ਜੈਸਲਮੇਰ ਦੇ ਵਿੱਚ ਦੇਖਣ ਲਈ, ਉਹ ਬੰਦਾ ਵਨ ਬਾਈ ਵਨ ਕਵਰ ਕਰ ਸਕਦਾ ਆਰਾਮ ਨਾਲ। ਅਤੇ ਜੇ ਬੜਾ ਬਾਗ ਹੈ, ਇੱਕ ਬੜਾ ਬਾਗ ਆ, ਉਹ ਬੜਾ ਬਾਗ ਜਦੋਂ ਆਪਾਂ ਜਾਂਦੇ ਹਾਂ ਲੌਂਗੋਵਾਲਾ, ਉਹ ਰਸਤੇ 'ਚ ਆਉਂਦਾ ਗਾ, ਉਹ ਉੱਥੇ ਦੇਖ ਸਕਦਾ ਬੰਦਾ। ਮਤਲਬ 7 ਚੀਜ਼ਾਂ ਨੇ, 7-8 ਚੀਜ਼ਾਂ ਆਰਾਮ ਨਾਲ। ਅਤੇ ਬਾਕੀ ਜਿੰਨਾ ਮਰਜ਼ੀ ਘੁੰਮੀ ਜਾਵੇ, ਉਹ ਤਾਂ ਖੁੱਲ੍ਹਾ ਟਾਈਮ ਚਾਹੀਦਾ ਹੁੰਦਾ ਹਰੇਕ ਚੀਜ਼ ਜਗ੍ਹਾ ਦੇਖਣ ਲਈ ਹੈ ਨਾ। ਅਤੇ ਇੱਦਾਂ ਮੈਂ 3 ਦਿਨ ਦੇ ਵਿੱਚ ਬੰਦਾ ਆਰਾਮ ਨਾਲ ਐਡਜਸਟ ਕਰ ਸਕਦਾ ਗਾ। ਸਵੇਰ ਦਾ ਸਨਰਾਈਜ਼ ਬਹੁਤ ਸੋਹਣਾ ਇੱਥੋਂ ਦਾ।
ਇੱਥੇ ਵੀਰ ਫਿਰਦੇ ਨੇ ਆਪਣੇ, ਉਹ ਹਰਿਆਣੇ ਵਾਲੇ, ਉਹ ਫਿਰਦੇ ਨੇ ਇੱਥੇ ਅੱਗੇ। ਇਹ ਬਾਗੀ ਸੀ ਇੱਥੇ ਉਹ ਸਾਹਮਣੇ ਤੱਕ, ਜਿੱਥੇ ਆਪਾਂ ਕੱਲ੍ਹ ਕੈਮਲ ਸਫਾਰੀ ਕਰਕੇ ਆਏ ਸੀ, ਉੱਥੇ ਤੱਕ ਗਏ ਸੀਗੇ ਵਿਊ ਦੇਖਣ ਲਈ। ਰਾਤ ਆਪਾਂ ਜਿਹੜਾ ਕੈਂਪ ਲੈਤਾ ਹੋਇਆ ਸੀ ਉਹ ਆਹ ਵਾਲਾ ਕੈਂਪ ਹੈਗਾ, ਡ੍ਰੀਮਜ਼ ਹੈਵਨ ਰਿਜ਼ੋਰਟ, ਕਾਫੀ ਖੂਬਸੂਰਤ ਆ। ਕੈਂਪ ਦੇ ਵਿੱਚ ਨਾ ਕੈਟਾਗਰੀ ਹੁੰਦੀਆਂ ਨੇ ਤੇ ਕੋਈ 2500 ਹੁੰਦੀ, 2500 ਤੱਕ ਦੇ ਅੰਦਰ ਆ। ਜਿਵੇਂ ਆਪਾਂ ਰਾਤ ਗੱਲ ਕਰੀ ਸੀ, 2500 ਦਾ ਮਿਲਿਆ ਸੀ ਆਪਾਂ ਨੂੰ ਕੈਂਪ ਇਹ। ਤੇ ਬਾਕੀ 7000, 8000, 5000 ਆਪਦੇ ਸਿਰ 'ਤੇ ਹੁੰਦਾ, ਜਿੰਨੇ ਕੁ ਪੈਸੇ ਖਰਚਣੇ ਉਸ ਹਿਸਾਬ ਨਾਲ, ਜਿਵੇਂ ਸਵਾਦ ਲੈਣਾ ਉਸ ਹਿਸਾਬ ਨਾਲ ਆਪਾਂ ਮਤਲਬ ਕੈਂਪ ਲੈ ਸਕਦੇ ਹੈਗੇ। ਤੇ ਹੁੰਦਾ ਇੱਕ ਦਿਨ ਦਾ ਹੀ ਇਹ, ਇਹ ਨਹੀਂ ਹੈਗਾ ਵੀ ਇਹ 2 ਦਿਨ ਲਈ ਹੁੰਦਾ। ਸ਼ਾਮ ਦਾ ਐਂਟਰ ਹੁੰਦਾ ਗਾ ਤੇ ਦੂਜੇ ਦਿਨ ਆਪਾਂ ਇੱਥੋਂ ਜਾਣਾ ਹੁੰਦਾ ਗਾ। ਤੇ ਬਾਕੀ ਪਤਾ ਕਰਕੇ ਆਵੇ ਜਦੋਂ ਵੀ ਆਉਣਾ, ਘੁੰਮ ਫਿਰ ਕੇ ਜਿਵੇਂ ਵੀ ਆਸੇ ਪਾਸੇ ਸਾਰੇ ਕਿਤੇ ਪਤਾ ਪੁਤਾ ਕਰਕੇ ਫਿਰ ਆ ਕੇ ਵਿਜ਼ਿਟ ਕਰੇ ਬੰਦਾ। ਜ਼ਰੂਰੀ ਨਹੀਂ ਹੁੰਦਾ ਵੀ ਇੱਕ ਥਾਂ ਹੀ ਰਹਿਣਾ ਗਾ, ਹਰ ਵਾਰੀ ਕੋਈ ਨਾ ਕੋਈ ਨਵੀਂ ਜਗ੍ਹਾ ਜਾਵੇ। ਸਵੇਰ ਦੀ ਚਾਹ ਜਿੰਨੀ ਮਰਜ਼ੀ ਪੀ ਸਕਦਾ ਕੈਂਪ 'ਚ ਬੰਦਾ, ਤੇ ਕੱਪੀਆਂ ਉੱਡੀਆਂ ਉੱਡੀਆਂ ਛੋਟੀਆਂ ਜਿਹੀਆਂ ਨੇ, ਜਿੰਨੇ ਵਾਰੀ ਮਰਜ਼ੀ ਪੀ ਲਏ। ਤੇ ਨਾਲ ਆਰ ਵਾਲਾ ਪਾਣੀ ਹੁੰਦਾ ਗਾ, ਤਾਂ ਆਪਾਂ ਬੋਤਲ ਭਰ ਕੇ ਲੈ ਕੇ ਚੱਲਾਂਗੇ, ਰਸਤੇ 'ਤੇ ਕੰਮ ਆਊਗਾ। ਸਫ਼ਰ ਦੇ ਵਿੱਚ ਨਾ ਮੈਨੂੰ ਆਹ ਚੀਜ਼ ਬੜੀ ਵਧੀਆ ਮਿਲੀ ਇੱਕ। ਇਹ ਕੀ ਹੈ ਵੀ ਜੇ ਮੰਨ ਲਓ ਫੋਟੋ ਖਿੱਚਣੀ ਆ ਜਾਂ ਵੀਡੀਓ ਵਗੈਰਾ ਬਣਾਉਣੀ ਹੈ ਨਾ, ਤਾਂ ਇਹ ਮੋਬਾਇਲ ਦੇ ਬਲੂਟੁੱਥ ਨਾਲ ਅਟੈਚ ਹੋ ਜਾਂਦੀ ਆ ਤੇ ਕਲਿੱਕ ਕਰੇ ਬੰਦਾ ਤੇ ਇਹਦੇ ਵਿੱਚ ਸੈੱਲ ਪੈਂਦਾ ਆਹ ਵਾਲਾ ਛੋਟਾ ਜਿਹਾ ਇੱਕ, ਬਸ ਲੀਥੀਅਮ ਬੈਟਰੀ। ਘੈਂਟ ਚੀਜ਼ ਆ, ਜੇ ਜਿਹੜਾ ਬੰਦਾ ਇਕੱਲਾ ਘੁੰਮਦਾ ਉਹਦੇ ਲਈ ਕੰਮ ਦੀ ਚੀਜ਼ ਆ ਇਹ ਪੂਰੀ। ਬ੍ਰੇਕਫਾਸਟ ਦੇ ਵਿੱਚ ਇਹ ਕੀ ਦਿੰਦੇ ਨੇ? ਬ੍ਰੇਕਫਾਸਟ 'ਤੇ ਇੱਕ ਤਾਂ ਪੋਹਾ ਦਿੰਦੇ ਨੇ ਤੇ ਇੱਕ ਆਹ ਬ੍ਰੈਡ ਆ ਨਾ, ਆਹ ਬ੍ਰੈਡ ਦਿੰਦੇ ਟੋਸਟ ਜਿਹਾ ਬਣਾ ਕੇ।
बटर जैम नमक है, ये जैम है, ये बटर है।
ਆਹ ਇਹਦਾ ਸੌਸ ਆ, ਆ ਕੀ ਆ? ਜੈਮ, ਅੱਛਾ ਬਟਰ ਤੇ ਜੈਮ, ਬਾਕੀ ਚਾਹ।
हाँ, और ये चाय।
ਠੀਕ ਆ, ਚੱਲ ਭਾਈ ਕੋਈ ਗੱਲ ਨਹੀਂ। ਬ੍ਰੇਕਫਾਸਟ ਆਪਾਂ ਕਰ ਲਿਆ ਤੇ ਬ੍ਰੇਕਫਾਸਟ ਮੈਨੂੰ ਜ਼ਿਆਦਾ ਵਧੀਆ ਲੱਗਿਆ, ਰਾਤ ਵਾਲਾ ਖਾਣਾ ਵਧੀਆ ਸੀ। ਹੁਣ ਆਪਾਂ ਸਮਾਨ ਚੱਕਦੇ ਹਾਂ, ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ।